ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗੇ ਹਾਂ ਚੰਦਨ ਦੀ ਖੇਤੀ, ਤੇ ਇੰਡੀਆ 'ਚ ਕੀਤੀ ਆ ਸਾਡੇ ਚਾਚੇ ਨੇ, ਤੇ ਉਹ ਵੀਡੀਓ ਵੂਡੀਓ ਪਾਉਂਦਾ ਰਹਿੰਦਾ, ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਚੰਦਨ ਦੇ ਬੂਟੇ ਉਹਨੇ ਲਾਏ ਤੇ ਕਿੱਦਾਂ ਦੀ ਗਰੋਥ ਆ ਉਹਨਾਂ ਦੀ, ਉਹ ਦਿਖਾਉਂਦੇ ਆ। ਤੇ ਆਜੋ ਦਿਖਾਉਂਦੇ
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ 8 ਤਰੀਕ 12ਵਾਂ ਮਹੀਨਾ 2024 ਚੱਲਦਾ। ਬਹੁਤੇ ਭਰਾ ਪੁੱਛਦੇ ਆ ਕਿੱਦਾਂ ਬੂਟਿਆਂ ਬਾਰੇ। ਅੱਜ ਆਪਾਂ ਤੁਹਾਨੂੰ ਦਿਖਾਲਦੇ ਬੂਟੇ, ਕਾਫੀ ਸੋਹਣੀ ਗਰੋਥ ਆ। ਤਾਂ ਬਸ ਆਹੀ ਆ, ਦਸੰਬਰ ਤੇ ਜਨਵਰੀ ਠੰਡ ਪੈ ਰਹੀ ਆ। ਹਲੇ ਠੰਡ ਪੂਰੀ ਨਹੀਂ ਪਈ, ਇੱਦਾਂ ਘੱਟ ਆ, ਪਰ ਫੇਰ ਵੀ ਆਪਾਂ ਕੋਸ਼ਿਸ਼ ਕੀਤੀ ਆ ਵੀ ਇਹਨਾਂ ਨੂੰ ਲੁਕੋਇਆ ਆ। ਜਿੱਦਾਂ ਉਹ ਖਾਲੀ ਬੋਰੇ ਸੀਮੈਂਟ ਦੇ ਮਿਲ ਗਏ ਸੀ, ਦੋ ਸੋਟੀਆਂ ਗੱਡ ਕੇ ਤਿੰਨ, ਬਸ ਉਹ ਬੋਰੇ ਦਾ ਸਿਰਾ ਕੱਟ ਕੇ, ਥੱਲਾ ਕੱਟ ਕੇ ਇੱਦਾਂ ਉੱਤੇ ਚਾੜ੍ਹ ਦਿੱਤਾ, ਜਿਹਦੇ ਨਾਲ ਇੱਦਾਂ ਕੋਰੇ ਤੋਂ ਥੋੜ੍ਹਾ ਜਿਹਾ ਬਚਾਅ ਹੋ ਜਾਊਗਾ। ਬੂਟੇ ਸੋਹਣੇ ਆ, ਕੁਛ ਨਹੀਂ ਬੋਰੇ ਦੇ ਵਿੱਚ ਵਿਗੜਦਾ। ਅੱਜ ਥੋੜ੍ਹੀ ਜਿਹੀ ਹਵਾ ਚੱਲਦੀ ਆ, ਬਸ ਇੰਨਾ ਕੁ ਮਾੜਾ ਮੋਟਾ ਹੁਲਾਰਾ ਚੱਲਦਾ। ਬੂਟੇ ਬਹੁਤ ਸੋਹਣੇ ਚੱਲ ਰਹੇ ਆ। ਕਾਫੀਆਂ ਦੇ ਫੋਨ ਆਏ ਆ, ਮੈਨੂੰ ਪੁੱਛਦੇ ਸੀਗੇ, ਮੈਂ ਕਿਹਾ ਵੀ ਚੱਲ ਮੈਂ ਵੀਡੀਓ ਹੀ ਪਾ ਦਿੰਦਾ। ਤੇ ਸਾਰੇ ਫੇਰ ਹੁਣ ਸੋਚਦੇ ਸਾਰੇ ਆ ਵੀ ਕਿੱਦਾਂ ਵੀ ਹੁੰਦੇ ਆ ਜਾਂ ਕਿੱਦਾਂ। ਬਸ ਇਹ ਮੇਰੀ ਸੋਚ ਸੀਗੀ ਵੀ ਮੈਂ ਬੋਰਾ ਕੱਟ ਕੇ ਜਿੱਦਾਂ ਦਾ ਇਹਨੂੰ ਲੁਕਾਉਣਾ ਸੀਗਾ, ਤੇ ਮੈਂ ਕਿਹਾ ਚੱਲ ਮੈਨੂੰ ਆਹ ਇੱਥੇ ਲਾਗੇ ਕੋਠੀ ਪੈਂਦੀ ਸੀ, ਮੈਨੂੰ ਬੋਰੇ ਖਾਲੀ ਮਿਲ ਗਏ ਸੀ, ਤਾਂ ਪੈਸਾ ਮੇਰਾ ਕੋਈ ਨਹੀਂ ਲੱਗਾ। ਬਸ ਆਹ ਮਿਹਨਤ ਜ਼ਰੂਰ ਆਈ ਆ, ਬੋਰਾ ਕੱਟ ਕੇ ਜਿੱਦਾਂ ਸੋਟੀਆਂ ਪਾ ਕੇ ਤਾਂ ਚਾੜ੍ਹ ਦਿੱਤਾ। ਠੀਕ ਹੈ ਜੀ। ਹਾਂ, ਮੈਂ ਬਾਹਲੀ ਲੰਬੀ ਨਹੀਂ ਵੀਡੀਓ ਕਰਨੀ ਚਾਹੁੰਦਾ, ਮੈਂ ਕਿਹਾ ਵੀ ਚਾਹੇ ਉਹ ਪਾਉਣੀ ਔਖੀ ਹੋ ਜਾਂਦੀ ਆ। ਬਸ ਹੋਰ ਕੁਛ ਨਹੀਂ, ਬਾਕੀ ਆ ਸਾਰੇ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਆ, ਰੰਗ 'ਚ ਆ ਪੂਰੇ ਬੂਟੇ। ਬਸ ਆਹੀ ਆ, ਆਪਾਂ ਆਹ ਨਿਆਣੇ ਕਰਕੇ ਮੈਂ ਸੋਚਿਆ ਵੀ ਚੱਲ ਆਪਾਂ ਬਚਾ ਲੈਂਦੇ ਹਾਂ, ਪਰ ਮੈਨੂੰ ਕਿਸੇ ਨੇ ਕਿਹਾ ਨਹੀਂ, ਵੈਸੇ ਹੀ ਮੇਰੀ ਸੋਚ ਆ, ਨਾ ਉਹਨੇ ਕਿਹਾ ਆ, ਮੇਰੀ ਸੋਚ ਆ ਵੀ ਜਾਣੀ ਕਿ ਇਹਨਾਂ ਨੂੰ ਬਚਾ ਲਈਏ ਤਾਂ ਚੰਗੀ ਗੱਲ ਆ, ਕਿਉਂਕਿ ਕੋਰਾ ਹਰੇਕ ਚੀਜ਼ ਨੂੰ ਸੱਟਦਾ। ਕੋਰਾ ਇੰਨਾ ਖਤਰਨਾਕ ਹੈ, ਜਿੱਦਾਂ ਹੁਣ ਆਪਣੇ ਪਿੱਪਲ ਦੇ ਪੱਤੇ, ਬੋਹੜ ਦੇ ਪੱਤੇ, ਡੇਕਾਂ ਦੇ ਪੱਤੇ, ਉਹਨਾਂ ਦੇ ਵੀ ਤੋੜ ਦਿੰਦਾ। ਪਰ ਜੇ ਮੈਂ ਇੱਦਾਂ ਬਚਾ ਗਿਆ ਤਾਂ ਸਮਝ ਲਾ ਕੋਰੇ ਨਾਲ ਬਚ ਜਾਣੇ। ਠੀਕ ਹੈ ਜੀ, ਇਹ ਮੈਂ ਸਿਰਫ ਚਲੋ ਵੀ ਮੈਂ ਕਿਹਾ ਮੈਂ ਵੀਡੀਓ ਪਾ ਕੇ ਦੱਸ ਦਿੰਦਾ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ।